ਸਾਡੀ ਚੋਰੀ ਹੋ ਗਈ, ਜਿੰਦਾ ਭਰ ਲਿਆ ਅੰਦਰੋਂ, ਅ, ਬੈਟਰੀ ਲੈ ਗਏ ਚਾਰ ਤੇ ਪੱਖਾ ਲੈ ਗਏ, ਇੱਕ ਇਨਵਰਟਰ ਲੈ ਗਏ, ਇੱਕ ਟਰੇਲਾ ਲੈ ਗਏ ਪੰਦਰਾਂ ਫੁੱਟਾ।
ਸਾਡਾ ਇੱਥੋਂ ਜੇ ਸਾਰਾ ਅੰਦਾਜ਼ਾ ਜੋੜੀਏ ਸਾਢੇ ਤਿੰਨ ਲੱਖ ਦਾ ਨੁ- ਚੋਰੀ ਚੋਰੀ ਹੋਊਗੀ।
ਕੱਲ ਰਾਤ ਜਿਹੜੀ ਕੱਲ ਹੋਈ ਹੈ?
ਹਾਂ, ਰਾਤ ਰਾਤ ਚ ਛਾਂਟਵੀਆਂ ਟਰਾਲੀਆਂ ਲੈ ਗਏ, ਏਸੀ ਲੈ ਗਏ, ਪੱਖੇ ਲੈ ਗਏ, ਇਨਵਰਟਰ ਲੈ ਗਏ, ਬੈਟਰੀ ਲੈ ਗਏ। ਇਹਦਾ ਚੋਰ ਹੀ ਲੈ ਗਏ ਟਰਾਲੀ। ਨਵੀਂ ਟਰਾਲੀ ਸੀ, ਡਬਲ ਟਾਇਰੀ ਟਰਾਲੀ ਸੀ, ਅਠਾਰਾਂ ਫੁੱਟੀ ਟਰਾਲੀ ਸੀ। ਹਾਂ,
ਏਸੀ ਖੋਲ੍ਹਣ ਲੱਗੇ ਸੀ, ਲਿਆ ਨਹੀਂ ਉਹਨਾਂ ਤੋਂ।
ਖੁੱਲੇ ਨਹੀਂ, ਉਹ ਪਾਈਪਾਂ ਪੈ ਸੀਗੀਆਂ, ਯਾਨੀ ਉਹ ਤਾਂਬੇ ਦੀਆਂ ਪਾਈਪਾਂ ਸੀ, ਉਹ ਉਹਨਾਂ ਤੋਂ ਵੱਢ ਨਹੀਂ ਹੋਈਆਂ, ਭੰਨੇ ਜ਼ਰੂਰ ਤੇ।
ਹਾਂ, ਪਾਈਪਾਂ ਸੀਗੀਆਂ ਨਾਲ ਵਿੰਡ।
ਇੱਥੋਂ ਪਿੰਡਾਂ ਚੋਂ ਹੀ ਜਿਹੜੇ ਤੜਕਿਓਂ ਆ ਗਏ ਨਾ ਪੁਲਿਸ ਦੇ ਆਉਣ ਤੋਂ ਪਹਿਲਾਂ ਪਹਿਲਾਂ, ਮੂੰਹ ਬੰਨਿਆ, ਜਿਹੜੀ ਟਰਾਲੀ ਵਧੀਆ ਨਵੀਂ ਦੇਖੀ, ਹੁੱਕ ਪਾਈ ਲੈ ਗਏ। ਅਗਲਾ ਕਹਿੰਦਾ ਸਾਡੀ ਹੈ। ਇੱਕ ਨਹੀਂ, ਟਰਾਲੀਆਂ ਬਹੁਤ ਚੋਰੀ ਹੋ ਗਈਆਂ। ਹਲੇ ਤਾਂ ਪਚੱਤਰ ਪੁਆਇੰਟ ਪਝੱਤਰ ਪਰਸੈਂਟ ਬੰਦੇ ਸਾਡੇ ਪਿੰਡਾਂ ਚੋਂ ਡਰਦੇ ਹੀ ਨਹੀਂ ਆਏ, ਦੂਰ ਦੂਰ ਬਾਰਡਰਾਂ ਰੇਂਜ ਵਾਲੇ।
ਤੇਰਾਂ ਮਹੀਨਿਆਂ ਤੋਂ ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਸੀ। ਜਦੋਂ ਮੀਟਿੰਗ ਤੋਂ ਬਾਅਦ ਕਿਸਾਨ ਲੀਡਰਾਂ ਨੂੰ ਡਿਟੇਨ ਕੀਤਾ ਗਿਆ, ਫਿਰ ਉਸ ਤੋਂ ਬਾਅਦ ਸ਼ੰਭੂ ਤੇ ਖਨੌਰੀ ਬਾਰਡਰ ਦਾ ਰਸਤਾ ਖੋਲ੍ਹਣ ਦੇ ਲਈ ਪੁਲਿਸ ਮੌਕੇ ਤੇ ਪਹੁੰਚੀ ਸੀ, ਤਾਂ ਸ਼ੰਭੂ ਬਾਰਡਰ ਕਲੀਅਰ ਕਰ ਦਿੱਤਾ ਗਿਆ। ਸ਼ੰਭੂ ਬਾਰਡਰ ਵਾਲਾ ਰੂਟ ਚੱਲ ਪਿਆ ਔਰ ਇੱਕ ਦੋ ਜਿਹੜੇ ਤੰਬੂ ਲੱਗੇ ਹੋਏ ਸੀਗੇ ਉਹਨਾਂ ਨੂੰ ਪੱਟਿਆ ਜਾ ਰਿਹਾ। ਮੌਕੇ ਦੇ ਉੱਪਰ ਕਿਸਾਨ ਖੁਦ ਲੱਗੇ ਹੋਏ ਆ ਪੱਟਣ ਦੇ ਲਈ, ਪੁਲਿਸ ਦੇ ਮੁਲਾਜ਼ਮ ਮੌਕੇ ਦੇ ਉੱਪਰ ਮਦਦ ਕਰ ਰਹੇ ਉਹਨਾਂ ਦੀ, ਤਾਂ ਕਿ ਨਟ ਬੋਲਟ ਉਹਨਾਂ ਦੇ ਖੋਲ੍ਹ ਕੇ ਜਲਦੀ ਇਸ ਨੂੰ ਇੱਥੋਂ ਚੁੱਕ ਕੇ ਪਾਸੇ ਕੀਤਾ ਜਾਵੇ, ਕਿਉਂਕਿ ਬਾਕੀ ਦਾ ਜਿਹੜਾ ਜਿੰਨੀਆਂ ਵੀ ਅਸਥਾਈ ਤੌਰ ਤੇ ਸ਼ੈੱਡਸ ਬਣਾਏ ਗਏ ਸੀਗੇ ਉਹਨਾਂ ਨੂੰ ਹਟਾ ਦਿੱਤਾ ਗਿਆ, ਰਿਮੂਵ ਕਰ ਦਿੱਤਾ ਗਿਆ ਮੌਕੇ ਦੇ ਉੱਪਰੋਂ, ਜੀਸੀਬੀ ਮਸ਼ੀਨਸ ਦੇ ਨਾਲ, ਹੈਡਰਾ ਦੇ ਨਾਲ ਹਟਾ ਦਿੱਤਾ ਗਿਆ ਪਾਸਿਓਂ। ਤਾਂ ਸਾਹਮਣੇ ਦੀ ਤਸਵੀਰ ਦੇਖ ਸਕਦੇ ਹੋ ਤੁਸੀਂ, ਇਹ ਇੱਕੋ ਇੱਕ ਸ਼ੈੱਡ ਰਹਿ ਗਿਆ ਜਿਹੜਾ ਕਿ ਪੱਕਾ ਬਣਿਆ ਹੋਇਆ ਸੀਗਾ ਔਰ ਕਿਸਾਨ ਚਾਹੁੰਦੇ ਸੀ ਕਿ ਅਸੀਂ ਇਸ ਨੂੰ ਖੋਲ੍ਹ ਕੇ ਲੈ ਕੇ ਜਾਈਏ, ਕਿਉਂਕਿ ਲੰਬੇ ਸਮੇਂ ਤੋਂ ਇਹ ਸ਼ੈੱਡ ਇੱਥੇ ਬਣਿਆ ਹੋਇਆ ਸੀ। ਇੱਕ ਇਹ ਸ਼ੈੱਡ ਆ, ਇੱਕ ਥੱਲੇ ਵਾਲੇ ਬੰਨੇ ਵੀ ਇੱਕ ਦੋ ਸ਼ੈੱਡ ਜਿਹੜੇ ਬਣੇ ਹੋਏ ਆ ਉਹਨਾਂ ਨੂੰ ਵੀ ਕਿਸਾਨ ਖੁਦ ਖੋਲ੍ਹਣ ਦਾ ਕੰਮ ਕਰ ਰਹੇ ਆ। ਤਾਂ ਪੁਲਿਸ ਦੇ ਮੁਲਾਜ਼ਮ ਨਾਲ ਲੱਗੇ ਹੋਏ ਆ ਇਹਨਾਂ ਨੂੰ ਖੋਲ੍ਹਣ ਦੇ ਲਈ, ਦੇਖ ਸਕਦੇ ਹੋ ਤੁਸੀਂ, ਤੇ ਨਾਲ ਪਾਨੇ ਲੈ ਕੇ, ਚਾਬੀਆਂ ਲੈ ਕੇ ਜਿਹੜੇ ਨਟ ਬੋਲਟ ਰਹਿ ਗਏ ਨੇ ਬਾਕੀ ਦੇ, ਇੱਕ ਪੁਲਿਸ ਦਾ ਮੁਲਾਜ਼ਮ ਉਧਰ ਲੱਗਿਆ ਹੋਇਆ, ਬਾਕੀ ਹੋਰ ਕਿਸਾਨ ਆ, ਬਾਪੂ ਹੁਣਾਂ ਨਾਲ ਗੱਲ ਵੀ ਕਰਾਂਗੇ, ਕਿਉਂਕਿ ਇਹ ਪੂਰਾ ਪੱਕਾ ਇੰਤਜ਼ਾਮ ਇੱਥੇ ਸੀਗਾ। ਸ਼ੰਭੂ ਬਾਰਡਰ ਖੁੱਲ੍ਹਣ ਤੋਂ ਬਾਅਦ ਹੁਣ ਇਹ ਇੱਕ ਰਹਿ ਗਿਆ, ਇਸ ਤੋਂ ਬਾਅਦ ਸ਼ਾਇਦ ਇਹ ਉੱਪਰਲਾ ਜਿਹੜਾ ਪੁਲ ਵਾਲਾ ਰੂਟ ਆ ਇਹ ਕਲੀਅਰ ਕਰ ਦਿੱਤਾ ਜਾਊਗਾ। ਗੱਲਬਾਤ ਵੀ ਕਰਦੇ ਹਾਂ। ਬਾਪੂ ਜੀ, ਖੋਲ੍ਹ ਕੇ ਲੈ ਕੇ ਜਾ ਰਹੇ ਹੋ ਤੁਸੀਂ ਇਸ ਨੂੰ, ਕਿਹੜਾ ਪਿੰਡ ਕਿਹੜਾ ਜੀ ਤੁਹਾਡਾ?
ਸਾਡਾ ਪਿੰਡ ਥਰੀਕੇ ਆ ਬਾਈ।
ਥਰੀਕੇ, ਦੇਵ ਥਰੀਕੇ ਵਾਲਿਆਂ ਦਾ ਪਿੰਡ।
ਹਾਂਜੀ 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 ਹਾਂਜੀ।
ਤੇ ਹੁਣ ਕਿਉਂਕਿ ਉਹਨਾਂ ਦਾ ਨਾਂ ਗਾਣਿਆਂ ਦੇ ਵਿੱਚ ਦੇਵ ਥਰੀਕੇ ਵਾਲਿਆਂ ਦੇ ਨਾਲ ਨਾਲ ਜਾਣਿਆ ਜਾਂਦਾ ਤੁਹਾਡੇ ਥਰੀਕੇ ਪਿੰਡ ਨੂੰ, ਇਹ ਲੈ ਕੇ ਜਾ ਰਹੇ ਹੋ ਹੁਣ ਤੁਸੀਂ ਆਪ ਇਹਨੂੰ ਲੈ ਕੇ ਜਾ ਰਹੇ ਹੋ?
ਲੈ ਕੇ ਜਾ ਰਹੇ ਹਾਂ ਜੀ। ਹਾਂਜੀ ਹਾਂਜੀ।
ਤੁਹਾਨੂੰ ਡਿਟੇਨ ਤਾਂ ਨਹੀਂ ਕੀਤਾ ਗਿਆ ਸੀ ਜਾਂ ਤੁਹਾਨੂੰ ਵੀ ਹਿਰਾਸਤ 'ਚ ਲਿਆ ਸੀਗਾ?
ਡਿਟੇਨ ਤੇ ਬੰਦੇ ਸਾਡੇ ਦੋ ਕਰ ਲਏ, ਦੋ ਬੰਦੇ ਡਿਟੇਨ ਰਾਤ ਨੂੰ ਕਰ ਲਏ।
ਨਹੀਂ।
ਬਾਅਦ ਚ ਸਾਡੀ ਚੋਰੀ ਹੋ ਗਈ, ਜਿੰਦਾ ਭਰ ਲਿਆ ਅੰਦਰੋਂ, ਅ, ਬੈਟਰੀ ਲੈ ਗਏ ਚਾਰ ਤੇ ਪੱਖਾ ਲੈ ਗਏ, ਇੱਕ ਇਨਵਰਟਰ ਲੈ ਗਏ, ਇੱਕ ਟਰੇਲਾ ਲੈ ਗਏ ਪੰਦਰਾਂ ਫੁੱਟਾ।
ਹਾਂ, ਡਬਲ ਟਾਇਰ ਆ ਇੱਥੋਂ।
ਡਬਲ ਟਾਇਰ।
ਨਹੀਂ, ਟਰਾਲੀ ਇੱਥੋਂ ਇਹ ਤਾਂ ਨਹੀਂ ਕਿ ਕਿਤੇ ਪੁਲਿਸ ਨੇ ਪਾਸੇ ਕਰਾਈ ਹੋਵੇ ਜਿੱਥੇ ਯਾਰਡ ਦੇ ਵਿੱਚ?
ਨਾ ਨਾ, ਪੁਲਿਸ ਦਾ ਕੋਈ ਕਸੂਰ ਨਹੀਂ ਉਹਦੇ 'ਚ।
ਨਹੀਂ ਨਹੀਂ, ਯਾਰਡ ਦੇ ਵਿੱਚ ਜਿੱਥੇ ਲੈ ਕੇ ਗਏ ਉੱਥੇ ਤਾਂ ਨਹੀਂ ਚੈੱਕ ਕਰ ਲਿਆ ਤੁਸੀਂ?
ਸਾਰੇ ਜਾੜ ਗਾਇਆਂ ਦੇ, ਸਾਰੇ ਜਾੜ ਗਾਇਆਂ ਦੇ, ਕੋਈ ਜਾੜ ਨਹੀਂ ਛੱਡਿਆ। ਆ ਸਾਰੇ ਵੀਰ ਭਰਾ ਪੁਲਿਸ ਵਾਲੇ ਬੈਠੇ ਆ, ਬੜੀ ਮਦਦ ਕਰੀ ਇਹਨਾਂ ਨੇ ਸਾਡੀ। ਇਹਦਾ ਚੋਰ ਹੀ ਲੈ ਗਏ ਟਰਾਲੀ, ਨਵੀਂ ਟਰਾਲੀ ਸੀ, ਡਬਲ ਟਾਇਰੀ ਟਰਾਲੀ ਸੀ, ਅਠਾਰਾਂ ਫੁੱਟੀ ਟਰਾਲੀ ਸੀ। ਹਾਂ, ਸਾਡਾ ਇੱਥੋਂ ਜੇ ਸਾਰਾ ਅੰਦਾਜ਼ਾ ਜੋੜੀਏ ਸਾਢੇ ਤਿੰਨ ਲੱਖ ਦਾ ਚੋਰੀ ਚੋਰੀ ਹੋਊਗੀ।
ਕੱਲ ਰਾਤ ਜਿਹੜੀ ਕੱਲ ਹੋਈ ਹੈ?
ਹਾਂ, ਰਾਤ ਰਾਤ ਚ ਆਹ ਬਚ ਗਏ। ਆਹ ਦੇਖੋ, ਸਾਰੀ ਸਾਡੀ ਵਿਚਾਰੀ ਮਦਦ ਕਰਾਉਂਦੇ, ਅਸੀਂ ਪੁਲਿਸ ਵਾਲਿਆਂ ਨੂੰ ਕਿਉਂ ਮਾੜਾ ਕਹੀਏ? ਹਾਂ ਜੀ, ਤੇ
ਇਹ ਇੱਕ ਤਾਂ ਤੁਹਾਡੀ ਟਰਾਲੀ ਵਾਲਾ ਜਿਹੜਾ ਮਸਲਾ, ਐਦਾਂ ਹੋਰ ਵੀ ਤੁਹਾਨੂੰ ਲੱਗਦਾ ਕਿ ਬਹੁਤ ਸਾਰੇ ਲੋਕਾਂ ਨੇ?
ਬਹੁਤ ਕਈ ਨੇ, ਕਈ ਟਰਾਲੀਆਂ, ਕਈ ਇੱਥੇ ਸਾਨੂੰ ਆ ਆਹ ਪਿੰਡਾਂ ਦੇ ਲੋਕ ਆਏ ਆ ਸਾਡੇ ਕੋਲੇ, ਉਹ ਦੱਸਦੇ ਆ, ਕਹਿੰਦੇ ਇੱਥੋਂ ਪਿੰਡਾਂ ਚੋਂ ਜਿਹੜੇ ਤੜਕਿਓਂ ਆ ਗਏ ਨਾ ਪੁਲਿਸ ਦੇ ਆਉਣ ਤੋਂ ਪਹਿਲਾਂ ਪਹਿਲਾਂ, ਮੂੰਹ ਬੰਨਿਆ, ਜਿਹੜੀ ਟਰਾਲੀ ਵਧੀਆ ਨਵੀਂ ਦੇਖੀ ਹੁੱਕ ਪਾਈ ਲੈ ਗਏ। ਅਗਲਾ ਕਹਿੰਦਾ ਸਾਡੀ ਆ। ਹੁਣ ਸਾਡੀ ਤਾਂ ਸਾਡੀ, ਜਿਹਦੀ ਹੈਗੀ ਉਹਨੂੰ ਪਤਾ।
ਨਹੀਂ, ਕੁਝ ਇੱਕ ਲੋਕ ਜਿਨ੍ਹਾਂ ਨਾਲ ਰਾਤ ਵੀ ਅਸੀਂ ਇੰਟਰਵਿਊ ਕੀਤੀ, ਉਹਨਾਂ ਨੇ ਮੂੰਹ ਬੰਨੇ ਹੋਏ ਸੀ, ਉਹ ਕਹਿੰਦੇ ਕਿ ਅਸੀਂ ਤਾਂ ਪਰਸ
ਬਾ ਉਹ ਮੂੰਹ ਬੰਨੇ ਵਾਲੇ ਬੰਦੇ ਹੀ ਸੀਗੇ।
ਜਿੰਨੀਆਂ ਵੀ ਟਰਾਲੀਆਂ ਇੱਥੋਂ ਲੈ ਕੇ ਗਏ ਉਹ ਤਾਂ ਸਾਰੀਆਂ ਇੱਕ ਦੋ ਟਰੈਕਟਰ ਸੀਗੇ, ਉਹੀ ਮੂੰਹ ਬੰਨੇ ਹੋਏ ਸੀਗੇ ਲੋਕਾਂ ਨੇ।
ਬਸ ਉਹ ਜਿਹੜੇ ਮੂੰਹ ਬੰਨੇ ਵਾਲੇ ਸੀਗੇ। ਹੁਣ ਦੇਖੋ, ਆਹ ਸਾਡਾ ਸ਼ੈੱਡ ਅਸੀਂ ਖੋਲਣ ਲੱਗੇ ਆ, ਅਸੀਂ ਤਾਂ ਮੂੰਹ ਨਹੀਂ ਬੰਨੇ, ਇਹ ਤਾਂ ਤੁਹਾਡੇ ਮੂਹਰੇ ਵੀ ਹੋ ਗਏ, ਹੈ ਕਿ ਨਹੀਂ? ਇਹ ਤਾਂ ਜਿਹੜੇ ਮੂੰਹ ਬੰਨੇ ਵਾਲੇ ਉਹੀ ਲਗਾਏ ਨੇ। ਛਾਂਟਵੀਆਂ ਟਰਾਲੀਆਂ ਲੈ ਗਏ, ਏਸੀ ਲੈ ਗਏ, ਪੱਖੇ ਲੈ ਗਏ, ਇਨਵਰਟਰ ਲੈ ਗਏ, ਬੈਟਰੀ ਲੈ ਗਏ।
ਹਾਂਜੀ,
ਏਸੀ ਖੋਲ੍ਹਣ ਲੱਗੇ ਸੀ, ਲਿਆ ਨਹੀਂ ਉਹਨਾਂ ਤੋਂ।
ਖੁੱਲੇ ਨਹੀਂ, ਉਹ ਪਾਈਪਾਂ ਸੀਗੀਆਂ, ਯਾਨੀ ਉਹ ਤਾਂਬੇ ਦੀਆਂ ਪਾਈਪਾਂ ਸੀ, ਉਹ ਉਹਨਾਂ ਤੋਂ ਵੱਢ ਨਹੀਂ ਹੋਈਆਂ, ਭੰਨੇ ਜ਼ਰੂਰ ਤੇ।
ਹਾਂ, ਪਾਈਪਾਂ ਸੀਗੀਆਂ ਨਾਲ ਬੈਂਡ।
ਹਾਂ, ਜਾਂ ਕਹਿ ਲਓ ਪੁਲਿਸ ਆ ਗਈ, ਡਰਦੇ ਭੱਜ ਗਏ, ਜਿਵੇਂ ਮਰਜ਼ੀ ਕਹਿ ਲਓ ਭੱਜ ਗਏ, ਬੈਟਰੀ ਲੈ ਗਏ।
ਨਹੀਂ ਪਰ ਤੁਸੀਂ ਕਹਿ ਰਹੇ ਹੋ ਤੁਹਾਡਾ ਤਿੰਨ ਸਾਢੇ ਤਿੰਨ ਲੱਖ ਦਾ ਨੁਕਸਾਨ ਹੋ ਗਿਆ, ਐਦਾਂ ਤਾਂ ਫਿਰ ਬਹੁਤ ਲੋਕਾਂ ਦਾ ਨੁਕਸਾਨ ਹੋਇਆ ਹੋਊਗਾ ਇੱਥੇ।
ਬਹੁਤ, ਹਲੇ ਤਾਂ ਗਿਣਤੀ ਨਹੀਂ, ਹਲੇ ਤਾਂ ਹਲੇ ਤਾਂ ਪਚੱਨਵੇਂ ਪੁਆਇੰਟ ਪਝੱਤਰ ਪਰਸੈਂਟ ਬੰਦੇ ਸਾਡੇ ਪਿੰਡਾਂ ਚੋਂ ਡਰਦੇ ਹੀ ਨਹੀਂ ਆਏ। ਦੂਰ ਦੂਰ ਬਾਰਡਰਾਂ ਰੇਂਜ ਵਾਲੇ, ਮੁਕਤਸਰ, ਮਲੋਟ, ਅੰਮ੍ਰਿਤਸਰ, ਫਿਰੋਜ਼ਪੁਰ, ਇਹ ਜੀ ਗੁਰਦਾਸਪੁਰ, ਇਹਨਾਂ ਪਿੰਡਾਂ ਵਾਲੇ ਤਾਂ ਲੋਕ ਆਏ ਹੀ ਨਹੀਂ। ਉਹ ਕਹਿੰਦੇ ਗਏ ਤਾਂ ਗਏ। ਆ ਇਹ ਸਾਡਾ ਤਾਂ ਸਰਕਾਰ ਨੇ ਸਾਨੂੰ ਜਿੰਨਾ ਕਾ ਟਿਕਾ ਕੇ ਮਾਂਜ ਕੇ ਰੱਖਤਾ।
ਨਹੀਂ, ਹੁਣ ਹਰਜਾਨਾ ਕੌਣ ਭਰੂਗਾ ਇਹਦਾ, ਕੌਣ ਭੁਗਤੂਗਾ?
ਕਿਹਨੇ ਭਰਨਾ ਹਰਜਾਨਾ? ਤਾਂ ਸਾਡੀਆਂ ਜਿਹੜੇ ਜਦੋਂ ਗੜੇ ਪੈ ਜਾਂਦੇ ਉਦੋਂ ਨਹੀਂ ਭਰਦੇ। ਪਿਛਲੀ ਕਿਹੜੀ ਗੜੇ ਪਏ, ਮੁਆਵਜ਼ਾ ਕਰਾਇਆ, ਗਰਦੌਰੀ ਕਰਾਈ, ਸਭ ਕੁਛ ਕਰਾਇਆ, ਕੁਛ ਨਹੀਂ ਹੋਇਆ ਸਾਨੂੰ, ਕਿਸੇ ਦਾ ਕੁਛ ਨਹੀਂ ਆਇਆ। ਆ ਹੁਣ ਗੜੇ ਪੈ ਗਏ, ਉਦੋਂ ਉਦੋਂ ਪਿਛਲੀ ਗੇੜੀ ਹੜ੍ਹ ਆ ਗਿਆ, ਕਿਸੇ ਨੂੰ ਕੋਈ ਮਿਲਿਆ? ਸਾਰੇ ਗਰਦੌਰੀਆਂ ਕਰੋ ਜੀ, ਗਰਦੌਰੀਆਂ ਕਰੋ। ਸਰਕਾਰਾਂ ਝਾ ਝਾੜ ਤੋਂ ਪੂਰਾ ਲਾਉਂਦੀਆਂ ਬਸ। ਹਾਂ
ਜਿਹੜਾ ਤੁਸੀਂ ਇਹ ਗੱਲ ਕਹਿ ਰਹੇ ਹੋ, ਜਿੱਦਾਂ ਆਹ ਸਾਰਾ ਸਮਾਨ ਆ, ਇੱਥੇ ਵੱਡੇ ਵੱਡੇ ਟੈਂਟ ਖੜੇ ਸੀ, ਤੰਬੂ ਖੜੇ ਸੀਗੇ, ਇਹ ਸਾਰਾ ਕੁਝ ਜੇਸੀਬੀਆਂ ਦੇ ਨਾਲ, ਕਿਉਂਕਿ ਉਹ ਇੱਕ ਟੈਂਕੀ ਪਈ ਸੀ, ਮੈਨੂੰ ਲੱਗਦਾ ਮਾੜੀ ਤੋਂ ਮਾੜੀ ਟੈਂਕੀ ਵੀ ਦੋ ਹਜ਼ਾਰ ਤਿੰਨ ਹਜ਼ਾਰ ਰੁਪਏ ਤੋਂ ਘੱਟ ਨੇ, ਨਵੀਂ ਸੀਗੀ ਉਹ।
ਹਾਂਜੀ, ਨਵੀਂ ਟੈਂਕੀ ਸੀ ਉਹ, ਨਵੀਂ ਸੀ।
ਔਰ ਇਹ ਸਾਰਾ ਸਮਾਨ ਇਸ ਤਰੀਕੇ ਨਾਲ ਚੱਕ ਚੱਕ ਕੇ ਪਲਟ ਕੇ ਸੁੱਟਤਾ, ਤੁਹਾਨੂੰ ਲੱਗਦਾ ਕਿ ਮੌਕਾ ਮਿਲਣਾ ਚਾਹੀਦਾ ਸੀਗਾ ਜਾਂ ਕਿੱਦਾਂ?
ਮੌਕਾ ਸਾਨੂੰ ਮੌਕਾ ਮਿਲਣਾ, ਸਰਕਾਰ ਸਾਨੂੰ ਦੱਸ ਦਿੰਦੀ। ਕੱਲ ਸਾਡੀ ਮੀਟਿੰਗ ਸੀਗੀ ਚੰਡੀਗੜ੍ਹ, ਮੀਟਿੰਗ ਤੋਂ ਬਾਅਦ ਅਸੀਂ ਮੀਟਿੰਗ ਦੇ ਵਿੱਚ ਸਵਾਲ ਕਰਿਆ, ਹਰਮੀਤ ਸਿੰਘ ਖੁੱਡੀਆਂ ਸੀ, ਜੋ ਜਸਪਾਲ ਆ ਕੀ ਚੀਮਾ ਉਹ ਸੀਗਾ, ਸਾਰੇ ਉਹਨਾਂ ਨੂੰ ਸਮਾ- ਅਸੀਂ ਸਵਾਲ ਕਰੇ ਆ ਕਿ ਜਿਹੜੀ ਇੰਨੀ ਫੋਰਸ ਲਾਤੀ ਇਹ ਕੋਈ ਸਾਡੇ ਖਾਤਰ ਆ? ਕਹਿੰਦੇ ਨਹੀਂ ਨਹੀਂ, ਇਹ ਤਾਂ ਅਸੀਂ ਨਸ਼ਾ ਚੈਨ ਤੋੜਦੇ ਆ। ਇਹ ਚੀਮੇ ਦੇ ਬਿਆਨ ਨੇ, ਖੁੱਡੀਆਂ ਦੇ ਬਿਆਨ ਨੇ, ਕਹਿੰਦੇ ਇਹ ਤਾਂ ਅਸੀਂ ਨਸ਼ਾ ਦੀ ਚੈਨ ਤੋੜਨ ਦੀ ਖਾਤਰ ਹੈਂ। ਇਹ ਟਾਈਮ ਦੇਣ, ਸਾਨੂੰ ਟਾਈਮ ਦਿੰਦੇ, ਸਾਨੂੰ ਦੱਸ ਦਿੰਦੇ ਵੀ ਤੁਹਾਡੇ ਨਾਲ ਆਹ ਕੁਛ ਕਰਨਾ, ਅਸੀਂ ਆਪਦਾ ਸਮਾਨ ਚੱਕ ਲੈਂਦੇ। ਹਾਂਜੀ।
ਔਰ ਇਹ ਕਿਹਾ ਜਾ ਰਿਹਾ ਕਿ ਸ਼ਾਇਦ ਜੇ ਤੁਹਾਨੂੰ ਪਹਿਲਾਂ ਕਹਿ ਦਿੰਦੇ ਤਾਂ ਫਿਰ ਤੁਸੀਂ ਹੋ ਸਕਦਾ ਚੱਕ ਦੇਣਾ। ਇਹ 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 ਕਹਿੰਦੇ ਸ਼ਾਇਦ, ਕਿਉਂਕਿ ਇੱਕ ਥਿਉਰੀ ਉਹ ਚੱਲ ਰਹੀ ਹੈ।
ਦੇਖੋ, ਸਟੋਰੀ ਚੱਲਦੀ ਆ, ਸਾਨੂੰ ਕਹਿੰਦੇ ਵੀ ਦੇਖੋ ਭਾਈ ਆਪਦਾ ਚੱਕ ਲਓ, ਠੀਕ ਹੈ ਨਾ, ਅਸੀਂ ਕਿਉਂ ਨਾ ਚੱਕਦੇ? ਜੇ ਹੁਣ ਜ਼ਰੂਰੀ ਤੇਰਾ ਲੱਖਾਂ ਨੁਕਸਾਨ ਕਰਾਉਣਾ ਸੀ? ਸਾਨੂੰ ਦੋ ਦਿਨ ਦਾ, ਤਿੰਨ ਦਿਨ ਦਾ ਅਲਟੀਮੇਟਰ ਦਿੰਦੇ, ਟਾਈਮ ਦੇ ਦਿੰਦੇ, ਨੋਟ ਕੁਛ ਕਰਦੇ, ਸਾਨੂੰ ਨੋਟਿਸ ਦਿੰਦੇ, ਅਸੀਂ ਲੈ ਜਾਂਦੇ।
ਪਰ ਜਿਹੜਾ ਤੁਸੀਂ ਕਹਿ ਰਹੇ ਹੋ ਤੁਹਾਡਾ ਤੁਹਾਡਾ ਸੀਗਾ ਨਾ ਟਰਾਲਾ ਜਿਹੜਾ ਡਬਲ ਟਾਇਰਾ ਸੀਗਾ,
ਹਾਂਜੀ ਹਾਂ, ਸਾਡੇ ਸਰੀਕੇ ਪਿੰਡ ਦਾ ਟਰਾਲਾ ਸਾਡਾ, ਹਾਂ,
ਉਹ ਚੋਰੀ ਹੋ ਗਿਆ। ਹੁਣ ਤੁਸੀਂ ਸਾਰੇ ਥਾਂ ਤੇ ਜਾ ਆਏ ਹੋ ਜਿੱਥੇ ਜਿੱਥੇ ਪੁਲਿਸ ਨੇ।
ਜਾਂ ਜਿੰਨੇ ਸਵੇਰ ਦੇ ਆ, ਮੇਰਾ ਵੀਰ ਜਸਵੰਤ ਸਿੰਘ ਆ ਮੁੰਡਾ ਸਾਡਾ ਬੇਅੰਤ ਉਹਦੇ, ਇਹ ਸਾਰੇ ਮੋਟਰਸਾਈਕਲ ਤੇ ਵੀ ਗੇੜੇ ਦੇ ਆਏ, ਤੁਰ ਕੇ ਵੀ ਗੇੜੇ ਦੇ ਆਏ, ਸਾਡੀ ਟਰਾਲੀ ਨਹੀਂ ਲੱਭੀ। ਹਾਂਜੀ, ਕੱਲੀ ਕੱਲੀ ਟਰਾਲੀ ਘੁੰਮ ਕੇ ਚੈੱਕ ਕਰਿਆ ਏ। ਹਾਂ, ਇੱਕ ਨਹੀਂ, ਟਰਾਲੀਆਂ ਬਹੁਤ ਚੋਰੀ ਹੋ ਗਈਆਂ। ਇਹ ਤਾਂ ਹੌਲੀ ਹੌਲੀ ਜ਼ਿਆਦਾ ਹੁਣ ਜ਼ਿਮੀਂਦਾਰ ਭਰਾ ਆਉਣਗੇ ਸਾਡੇ, ਉਹ ਦੱਸਣਗੇ ਵੀ ਕਿਹਦਾ ਕੀ ਕੁਛ ਹੋ ਗਿਆ। ਹਾਂ।
ਠੀਕ ਹੈ, ਤਾਂ ਇੱਕ ਇਹ ਵੀ ਜ਼ਰੂਰੀ ਜਿਹੜਾ ਪਹਿਲੂ ਸੀਗਾ, ਸ਼ਾਇਦ ਇਹਨੂੰ ਧਿਆਨ ਦੇ ਵਿੱਚ ਨਹੀਂ ਰੱਖਿਆ ਗਿਆ ਹੋਊਗਾ, ਕਿਉਂਕਿ ਇਹਨਾਂ ਦੀ ਜਿਹੜੀ ਟਰਾਲਾ ਸੀਗਾ ਡਬਲ ਟਾਇਰਾ ਪੰਦਰਾਂ ਫੁੱਟਾ ਟਰਾਲਾ, ਇਹ ਕਹਿ ਰਹੇ ਆ ਕਿ ਇਹਨਾਂ ਦਾ ਚੋਰੀ ਹੋ ਗਿਆ, ਇੱਥੋਂ ਰਾਤ ਨੂੰ ਕੋਈ ਲੈ ਗਿਆ ਸਮਾਨ ਜਿਹੜਾ ਸੀ ਤਿੰਨ ਸਾਢੇ ਤਿੰਨ ਲੱਖ ਰੁਪਏ ਦਾ ਹੋਰ ਸਮਾਨ ਇੱਥੋਂ ਚੋਰੀ ਹੋ ਚੁੱਕਿਆ, ਹੋਰ ਵੀ ਬਹੁਤ ਸਾਰਾ ਸਮਾਨ ਇੱਥੋਂ ਚੋਰੀ ਹੋਇਆ ਹੋਊਗਾ। ਤਾਂ ਜ਼ਰੂਰ ਇਸ ਪੱਖ ਤੇ ਵੀ ਪੁਲਿਸ ਨੂੰ ਗੌਰ ਕਰਨਾ ਚਾਹੀਦਾ ਸੀ, ਪ੍ਰਸ਼ਾਸਨ ਨੂੰ, ਸਰਕਾਰ ਨੂੰ ਗੌਰ ਕਰਨਾ ਚਾਹੀਦਾ ਸੀਗਾ, ਕਿਉਂਕਿ ਲਿਮਟਿਡ ਲੋਕਾਂ ਨੂੰ ਸ਼ਾਇਦ ਆਉਣ ਦੀ ਜੇ ਪਰਮਿਸ਼ਨ ਇੱਥੇ ਦੇ ਦਿੱਤੀ ਜਾਂਦੀ ਰਾਤ ਵੇਲੇ ਤਾਂ ਹੋ ਸਕਦਾ ਕਿ ਲੋਕਾਂ ਦਾ ਨੁਕਸਾਨ ਹੋਰ ਨਾ ਹੁੰਦਾ, ਕਿਉਂਕਿ ਹੁਣ ਲੋਕ ਆਪੋ ਆਪਣੇ ਹਿਸਾਬ ਨਾਲ ਲੱਗੇ, ਇੱਧਰ ਪੁਲਿਸ ਦੇ ਮੁਲਾਜ਼ਮ ਲੱਗੇ ਹੋਏ ਆ, ਨਟ ਖੋਲ੍ਹੇ ਜਾ ਰਹੇ ਆ, ਔਰ ਉਧਰ ਵੀ ਦੇਖ ਸਕਦੇ ਹੋ ਭਾਈ ਸਾਹਿਬ ਹੁਣੀ ਲੱਗੇ ਹੋਏ ਨਟ ਖੋਲ੍ਹ ਕੇ, ਕਿਉਂਕਿ ਇਹ ਸ਼ੈੱਡ ਨੂੰ ਪਾਸੇ ਕਰਨ ਤੋਂ ਬਾਅਦ ਫਿਰ ਸ਼ਾਇਦ ਇਹ ਰੂਟ ਜਿਹੜਾ ਇਹ ਕਲੀਅਰ ਹੋ ਜਾਣਾ ਔਰ ਉਸ ਤੋਂ ਬਾਅਦ ਇਸ ਰੂਟ ਨੂੰ ਖੋਲ੍ਹ ਦਿੱਤਾ ਜਾਏਗਾ। ਪਰ ਜਿੱਥੇ ਕਿਸਾਨਾਂ ਦਾ ਵੱਡਾ ਨੁਕਸਾਨ ਹੋਇਆ, ਸਵਾਲ ਇਹ ਹੈ ਕਿ ਉਸ ਦੀ ਭਰਪਾਈ ਕੌਣ ਕਰੇਗਾ। ਕੈਮਰਾ ਪਰਸਨ ਦਵਿੰਦਰ ਦੇ ਨਾਲ Vikram Singh, pro Punjab T V, Shambhu border.